ਦੋਸਤੋ, ਨਤੀਜੇ ਚਾਹੇ ਜੋ ਵੀ ਹੋਣ, Gold ਮਿਲੇ ਜਾਂ ਨਾ ਮਿਲੇ, ਪਰ ਪੂਰਾ ਦੇਸ਼ Proud ਫੀਲ ਕਰ ਰਿਹਾ ਹੈ। ਫਾਈਨਲ ਨਾ ਖੇਡਣ ਦੇ ਬਾਵਜੂਦ ਵੀ ਸਾਡੇ ਲਈ ਵਿਜੇਤਾ ਵਿਨੇਸ਼ ਹੀ ਹੈ।
जी। विनेश ने इतिहास रच दिया, जापानीज रेसलर से जीत गई है।
Wrestler Vinesh Phogat has
ਆਮ ਨਾਗਰਿਕ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਅੱਜ ਪੂਰਾ ਦੇਸ਼ ਇਕਜੁੱਟ ਹੋ ਕੇ ਖੜਾ ਹੈ ਆਪਣੀ ਦੇਸ਼ ਦੀ ਬੇਟੀ ਦੇ ਨਾਲ। ਸਾਨੂੰ ਮਾਣ ਹੋਵੇ ਵੀ ਕਿਉਂ ਨਾ। ਪਿਛਲੇ ਓਲੰਪਿਕ 'ਚ Gold ਜਿੱਤਣ ਵਾਲੀ ਵਿਸ਼ਵ ਵਿਜੇਤਾ ਰਹਿ ਚੁੱਕੀ ਜਾਪਾਨ ਦੀ ਖਿਡਾਰੀ ਨੂੰ ਮਾਤ ਦੇਣ ਤੋਂ ਬਾਅਦ ਵਿਨੇਸ਼ ਫਾਈਨਲ ਦਾ ਹਿੱਸਾ ਬਣੀ ਸੀ। ਪਰ ਮੈਂ ਅਜੇ ਵੀ ਇਹ ਗੱਲ ਡਾਈਜੈਸਟ ਨਹੀਂ ਕਰ ਪਾ ਰਿਹਾ ਕਿ ਸਿਰਫ 100 ਗ੍ਰਾਮ ਭਾਰ ਕਰਕੇ ਇੰਨੀ ਵਧੀਆ ਖਿਡਾਰੀ ਨੂੰ ਡਿਸਕੁਆਲੀਫਾਈ ਕਰ ਦਿੱਤਾ।
Wrestler Vinesh Phogat has been disqualified from the Paris Olympics after weighing over the limit for the 50 kg event.
ਸਤਿ ਸ਼੍ਰੀ ਅਕਾਲ, ਮੈਂ Ranjit Pal. ਕੱਲ੍ਹ ਸਵੇਰ ਤੋਂ ਹੀ ਸਾਰੇ ਨਿਊਜ਼ਪੇਪਰ, ਨਿਊਜ਼ ਚੈਨਲ ਵਿਨੇਸ਼ ਦੀਆਂ ਹੱਸਦੀ ਦੀਆਂ ਫੋਟੋਆਂ ਪਾ ਰਹੇ ਸੀ, ਪਰ ਫਿਰ ਅਚਾਨਕ ਇੰਟਰਨੈਸ਼ਨਲ ਓਲੰਪਿਕ ਕਮੇਟੀ ਦੇ ਇੱਕ ਫੈਸਲੇ ਨੇ ਸਾਰਿਆਂ ਦੀਆਂ ਖੁਸ਼ੀਆਂ ਉੱਤੇ ਪਾਣੀ ਫੇਰ ਦਿੱਤਾ। IOC ਨੇ ਫੋਗਾਟ ਨੂੰ ਸਿਰਫ ਇਸ ਕਰਕੇ ਫਾਈਨਲ ਵਿੱਚੋਂ ਬਾਹਰ ਕਰ ਦਿੱਤਾ ਕਿਉਂਕਿ ਗੇਮ ਦੇ ਰੂਲ ਦੇ ਅਕੋਰਡਿੰਗ ਸਿਰਫ 100 ਗ੍ਰਾਮ ਭਾਰ ਜ਼ਿਆਦਾ ਸੀ। ਅਸੀਂ ਇਹ ਮੰਨਦੇ ਹਾਂ ਕਿ ਰੂਲਸ ਰੂਲ ਹੀ ਹੁੰਦੇ ਨੇ, ਪਰ ਫਿਰ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਡਿਸਕੁਆਲੀਫਾਈ ਕਰਨ ਦੇ ਨਾਲ ਉਤਸ਼ਾਹ ਜ਼ਰੂਰ ਘਟ ਸਕਦਾ, ਪਰ ਮਹੱਤਵ ਨਹੀਂ। IOC ਦਾ ਫੈਸਲਾ ਜੋ ਮਰਜ਼ੀ ਹੋਵੇ, ਪਰ ਸਾਡੇ ਲਈ ਇਹ ਦੇਸ਼ ਦੀ ਬੇਟੀ ਹੀ ਵਿਸ਼ਵ ਵਿਜੇਤਾ ਹੈ। ਖਬਰਾਂ ਦੇਖ ਕੇ ਮੈਨੂੰ ਜਾਣਕਾਰੀ ਮਿਲੀ ਕਿ ਵਿਨੇਸ਼ ਨੂੰ ਜਦ ਪਤਾ ਲੱਗਾ ਕਿ ਉਸ ਦਾ ਭਾਰ 100 ਗ੍ਰਾਮ ਜ਼ਿਆਦਾ ਹੈ, ਉਸਨੇ ਪੂਰੀ ਮਿਹਨਤ ਕੀਤੀ ਰਾਤੋਂ ਰਾਤ ਉਸ 100 ਗ੍ਰਾਮ ਭਾਰ ਨੂੰ ਘਟਾਉਣ ਦੇ ਲਈ। ਵਿਨੇਸ਼ ਨੇ ਸਾਰੀ ਰਾਤ ਸਾਈਕਲਿੰਗ ਕੀਤੀ, ਰੱਸੀ ਟੱਪੀ, ਇੱਥੋਂ ਤੱਕ ਕਿ ਆਪਣੇ ਸਿਰ ਦੇ ਵਾਲ ਵੀ ਕਟਵਾ ਦਿੱਤੇ। ਪਰ ਅਫਸੋਸ, ਇੰਨੀ ਜਦੋਜਹਿਦ ਤੋਂ ਬਾਅਦ ਵੀ ਉਸ ਨੂੰ ਫਾਈਨਲ ਦਾ ਨਹੀਂ ਸਗੋਂ ਹਸਪੀਟਲ ਦਾ ਮੂੰਹ ਦੇਖਣਾ ਪਿਆ। ਚਾਹੇ ਸਾਰਾ ਦੇਸ਼ ਇਸ ਦੁੱਖ ਦੀ ਘੜੀ ਦੇ ਵਿੱਚ ਵਿਨੇਸ਼ ਦੇ ਨਾਲ ਖੜਾ ਹੈ, ਪਰ ਅਸੀਂ ਸਿਰਫ ਉਸ ਦੇ ਫਿਜ਼ੀਕਲ ਦਰਦ ਨੂੰ ਦੇਖ ਸਕਦੇ ਹਾਂ। ਮਾਨਸਿਕ ਤੌਰ ਤੇ ਦੇਸ਼ ਦੀ ਬੇਟੀ ਕਿਹਨਾਂ ਹਾਲਾਤਾਂ ਨਾਲ ਲੜ ਰਹੀ ਹੈ, ਅਸੀਂ ਉਸ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇੰਨੇ ਵੈਲ ਟ੍ਰੇਨਡ ਕੋਚ ਹੋਣ ਤੋਂ ਬਾਅਦ ਵੀ ਇੰਨੀ ਵੱਡੀ ਅਣਗਹਿਲੀ ਦੇ ਪਿੱਛੇ ਕੀ ਕਾਰਨ ਸੀ, ਹੁਣ ਤੱਕ ਪਤਾ ਨਹੀਂ ਲੱਗਿਆ। ਗੱਲ ਤਾਂ ਇਹ ਵੀ ਉੱਠ ਰਹੀ ਹੈ ਕਿ ਜੇ ਵਿਨੇਸ਼ ਜਿੱਤ ਜਾਂਦੀ ਤਾਂ BJP ਦਿੱਕਤ ਵਿੱਚ ਆ ਜਾਂਦੀ, ਕਿਉਂਕਿ ਵਿਨੇਸ਼ ਉਹੀ ਕੁੜੀ ਹੈ ਜੋ ਕੁਝ ਮਹੀਨੇ ਪਹਿਲਾਂ ਧਰਨੇ ਤੇ ਬੈਠੀ ਸੀ। ਬਹੁਤ ਸਾਰੇ ਵੱਡੇ ਲੋਕਾਂ ਨੇ ਉਸ ਦਾ ਵਿਰੋਧ ਵੀ ਕੀਤਾ ਸੀ ਔਰ ਬਹੁਤ ਸਾਰੇ ਪੁੱਠੇ ਸਿੱਧੇ ਉਸ ਦੇ ਬਾਰੇ ਬਿਆਨ ਵੀ ਦਿੱਤੇ ਸਨ। ਅੰਤ ਵਿੱਚ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਖੇਡਾਂ ਵਿੱਚ ਆਪਣੀ ਰੁਚੀ ਬਣਾਓ, ਕਿਉਂਕਿ ਜਦੋਂ ਖੇਡਾਂ ਵਿੱਚ ਪੈਂਦਾ ਹੈ ਤੇ ਬਹੁਤ ਸਾਰੇ ਐਬਾਂ ਤੋਂ ਬਚ ਜਾਂਦਾ ਹੈ ਔਰ ਇੱਕ ਉੱਚੇ ਪੱਧਰ ਤੇ ਖੇਡ ਕੇ ਦੇਸ਼ ਦੀ ਸ਼ਾਨ ਵੀ ਬਣਦਾ ਹੈ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਲੈ ਕੇ ਨਵੇਂ ਸਵਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.